ਬੀਓਡੀ ਦੀ ਮੀਟਿੰਗ ਹੋਣੀ ਆ। ਅਸੀਂ ਮੰਗ ਕਰਦੇ ਹਾਂ ਪਾਵਰ ਮੈਨੇਜਮੈਂਟ ਤੋਂ, ਜੋ ਮੁਲਾਜ਼ਮਾਂ ਕੱਟਿਆ ਗਿਆ ਮੋਬਾਈਲ ਭੱਤਾ ਬਹਾਲ ਕੀਤਾ ਜਾਵੇ ਜਾਂ 2016 ਤੋਂ ਪੇ ਕਮਿਸ਼ਨ ਦਾ ਏਰੀਅਰ ਵੀ ਰਹਿੰਦਾ ਹੈ, ਉਹ ਵੀ ਬਹਾਲ ਕੀਤਾ ਜਾਵੇ। ਜੋ ਰਿਟਾਇਰਮੈਂਟ ਹੋਏ ਸਾਥੀ ਸਾਡੇ, ਉਹਨਾਂ ਨੂੰ ਫੈਕਟਰ 2 ਬਣਾ ਨਾ ਦਿੱਤਾ ਜਾਵੇ। ਇਹ ਮੰਗ ਕਰਦੇ ਹਾਂ ਕਿ ਪੀਸੀਐਲ ਦੀ ਮੰਗ ਕਰਦੇ ਹਾਂ ਅਸੀਂ, ਜੋ ਕਿ ਕਿਸੇ ਦੀ ਮੌਤ ਹੋਈ ਨੇ ਕਰਮਚਾਰੀ ਦੀ ਰੈਗੂਲਰ ਦੀ, ਵੀ ਉਹਨਾਂ ਨੇ 10 ਲੱਖ ਤੋਂ ਵਧਾ ਕੇ 30 ਲੱਖ ਕਰ ਦਿੱਤਾ। ਅਸੀਂ ਇਹ ਮੰਗ ਕਰਦੇ ਹਾਂ ਵੀ ਉਹਦਾ 1 ਕਰੋੜ ਰੁਪਏ ਕੀਤਾ ਜਾਵੇ। ਇਸ ਤਰ੍ਹਾਂ ਹੀ ਜੋ ਕੱਚੇ ਮੁਲਾਜ਼ਮ ਆ, ਕਾਮੇ ਸਾਡੇ ਕੰਮ ਕਰਦੇ ਆ ਪੀਐਸਪੀਸੀਐਲ ਵਿੱਚ, ਜੋ ਉਹਨਾਂ ਹੋਈਆਂ, ਜੋ ਮਿਲੀ ਵਾਲੀ ਹਰਭਜਨ ਈਟੀਓ, ਪਾਵਰ ਚੇਅਰਮੈਨ ਅਤੇ ਹੋਰ ਅਧਿਕਾਰੀ ਸ਼ਾਮਲ ਸਨ। ਪਰ ਜੋ ਸਰਕੂਲਰ ਕੀਤੇ ਗਏ ਹਨ, ਪ੍ਰਾਪਤੀਆਂ ਬਹੁਤ ਘੱਟ ਹੋਈਆਂ ਹਨ, ਪਰ ਸੰਘਰਸ਼ ਬਹੁਤ ਵੱਡਾ ਸੀ। ਜੋ ਆਉਣ ਵਾਲੀ 24 ਸਤੰਬਰ ਨੂੰ ਮੀਟਿੰਗ ਹੋਣੀ ਆ, ਬੀਓਡੀ ਦੀ ਮੀਟਿੰਗ ਹੋਣੀ ਆ, ਅਸੀਂ ਮੰਗ ਕਰਦੇ ਹਾਂ ਪਾਵਰ ਮੈਨੇਜਮੈਂਟ ਤੋਂ, ਜੋ ਮੁਲਾਜ਼ਮਾਂ ਕੱਟਿਆ ਗਿਆ ਮੋਬਾਈਲ ਭੱਤਾ ਬਹਾਲ ਕੀਤਾ ਜਾਵੇ ਜਾਂ 2016 ਤੋਂ ਪੇ ਕਮਿਸ਼ਨ ਦਾ ਏਰੀਅਰ ਵੀ ਰਹਿੰਦਾ ਹੈ, ਉਹ ਵੀ ਬਹਾਲ ਕੀਤਾ ਜਾਵੇ। ਜੋ ਰਿਟਾਇਰਮੈਂਟ ਹੋਏ ਸਾਥੀ ਸਾਡੇ, ਉਹਨਾਂ ਨੂੰ ਫੈਕਟਰ 2 ਬਣਾ ਨਾ ਦਿੱਤਾ ਜਾਵੇ। ਇਹ ਮੰਗ ਵੀ ਉਹ ਵੀ ਵਧਾ ਕੇ ਜੋ ਕੱਚੇ ਕਾਮੇ ਆ, ਉਹ 1 ਕਰੋੜ ਰੁਪਇਆ ਹੋਣੀ ਚਾਹੀਦੀ ਸੀ, ਜਿਵੇਂ ਹੋਰ ਜੋ ਫੌਜੀਆਂ ਨੂੰ ਮਿਲਦੇ ਆ ਜਾਂ ਪੁਲਿਸ ਵਾਲਿਆਂ ਨੂੰ ਵੀ ਕਰਤਾ ਭਗਵੰਤ ਮਾਨ ਨੇ। ਪਰ ਜੋ 30 ਲੱਖ ਰਕਮ ਕੀਤੀ, ਉਹ ਬਹੁਤ ਘੱਟ ਕੀਤੀ ਆ। ਤੇ ਦੁਬਾਰਾ ਫਿਰ ਅਸੀਂ ਪਾਵਰਕਾਮ ਮੈਨੇਜਮੈਂਟ ਮੰਗ ਕਰਦੇ ਹਾਂ ਕਿ ਜੋ ਅਧੂਰੀਆਂ ਮੰਗਾਂ ਹਨ, ਜਿਸ ਤਰ੍ਹਾਂ ਮੋਬਾਈਲ ਭੱਤਾ ਬਹਾਲ ਕਰਨਾ, ਪੇਂਡੂ ਭੱਤਾ ਬਹਾਲ ਕਰਨਾ ਜਾਂ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮਾਂ ਹੋਈਆਂ, ਜੋ ਮਿਲੀ ਵਾਲੀ ਹਰਭਜਨ ਈਟੀਓ, ਪਾਵਰਕਾਮ ਚੇਅਰਮੈਨ ਅਤੇ ਹੋਰ ਅਧਿਕਾਰੀ ਸ਼ਾਮਲ ਸਨ। ਪਰ ਜੋ ਸਰਕੂਲਰ ਕੀਤੇ ਗਏ ਹਨ, ਪ੍ਰਾਪਤੀਆਂ ਬਹੁਤ ਘੱਟ ਹੋਈਆਂ ਹਨ, ਪਰ ਸੰਘਰਸ਼ ਬਹੁਤ ਵੱਡਾ ਸੀ। ਜੋ ਆਉਣ ਵਾਲੀ 24 ਸਤੰਬਰ ਨੂੰ ਮੀਟਿੰਗ ਹੋਣੀ ਆ, ਬੀਓਡੀ ਦੀ ਮੀਟਿੰਗ ਹੋਣੀ ਆ, ਅਸੀਂ ਮੰਗ ਕਰਦੇ ਹਾਂ ਪਾਵਰ ਮੈਨੇਜਮੈਂਟ ਤੋਂ, ਜੋ ਮੁਲਾਜ਼ਮਾਂ ਕੱਟਿਆ ਗਿਆ ਮੋਬਾਈਲ ਭੱਤਾ ਬਹਾਲ ਕੀਤਾ ਜਾਵੇ ਜਾਂ 2016 ਤੋਂ ਪੇ ਕਮਿਸ਼ਨ ਦਾ ਏਰੀਅਰ ਵੀ ਰਹਿੰਦਾ ਹੈ, ਉਹ ਵੀ ਬਹਾਲ ਕੀਤਾ ਜਾਵੇ। ਜੋ ਰਿਟਾਇਰਮੈਂਟ ਹੋਏ ਸਾਥੀ ਸਾਡੇ, ਉਹਨਾਂ ਨੂੰ ਫੈਕਟਰ 2 ਬਣਾ ਨਾ ਦਿੱਤਾ ਜਾਵੇ। ਇਹ ਮੰਗ ਕਰਦੇ ਹਾਂ ਕਿ ਵਾਰ-ਵਾਰ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।